ਸਾਡੇ ਵੀ ਨਾ ਘੜੀ ਹੁੰਦੀ ਸੀ, ਨਾ ਸਾਈਕਲ ਹੁੰਦਾ ਸੀ।
ਹਾਂ, ਬਿਲਕੁਲ ਨਹੀਂ ਸੀ ਹੁੰਦੀ ਸੀ।
ਸਾਡੇ ਤਲਣ ਸਾਹਿਬ ਤੁਸੀਂ ਸੁਣਿਆ ਹੋਣਾ, ਉਹ ਜਹਾਜ਼ ਵਾਲਾ ਗੁਰਦੁਆਰਾ ਵੀ ਕਹਿੰਦੇ ਉਹਨੂੰ, ਦਸ ਬਾਰਾਂ ਕਿਲੋਮੀਟਰ ਸਾਡੇ ਪਿੰਡ ਤੋਂ।
ਹਾਂ, ਗੁਰਦੁਆਰਾ ਬਹੁਤ, ਹਾਂਜੀ, ਜਹਾਜ਼ ਕਾ, ਹੂੰ, ਬਿਲਕੁਲ। ਹੂੰ।
ਉਹਨੇ ਸਾਨੂੰ ਤੋਰ ਕੇ, ਸਿਆਲ ਹੋਵੇ ਗਰਮੀ ਹੋਵੇ, ਤੋਰ ਕੇ ਜਾਣਾ। ਅਸੀਂ ਜਾਂਦੇ ਰਹੇ। ਤੜਕੇ ਨੂੰ ਉਹਨੇ ਉਠਾਲ ਲੈਣਾ ਚਾਰ ਕੁ ਵਜੇ। ਜਿਹੜਾ ਪਹਿਲਾਂ ਨਾਂ ਲਿਖਾਉਂਦਾ ਸੀ ਉਹਨੂੰ ਪਹਿਲਾਂ ਟਾਈਮ ਮਿਲਦਾ ਸੀ, ਜਿਹੜਾ ਪਹਿਲਾਂ ਟਾਈਮ ਲਾਉਂਦਾ ਪੈਸੇ ਜ਼ਿਆਦਾ ਬਣਦੇ ਹੁੰਦੇ ਸੀ। ਘੜੀ ਤਾਂ ਹੈ ਨਹੀਂ ਸੀ, ਟਾਈਮ ਆਈਡੀਆ ਲੱਗਾ ਸੀ ਉਹਦਾ। ਕੁੱਕੜ ਬੋਲਦਾ ਹੁੰਦਾ ਸੀ,
ਹਾਂ, ਬਹੁਤ ਕੁੱਕੜ ਦੀ ਬਾਂਗੇ ਉੱਠਦੇ ਸੀ।
ਕੁੱਕੜ ਸਾਈ ਰੱਖੇ ਹੁੰਦੇ ਸੀ।
ਹੂੰ।
ਕੁੱਕੜ ਨੇ ਕਿਤੇ ਦੇਤੀ ਦੋ ਵਜੇ ਬਾਂਗ,
ਰਾਤ ਦੇ।
ਦੋ ਵਜੇ ਬਾਂਗ ਦੇਤੀ।
ਅੱਛਾ ਜੀ।
ਸਰਦੀਆਂ ਦੀ ਰੁੱਤ ਤੇ ਠੰਡ ਕਹਿਰ ਦੀ, ਪਤਾ ਨਹੀਂ ਉਹਦੇ ਕੀ ਲੜਿਆ, ਕੀ ਗੱਲ ਹੋਈ ਉਹਨੂੰ, ਸਾਡੀ ਕਿਸਮਤ ਮਾੜੀ ਸੀ। ਉਹ ਕੁੱਕੜੇ ਬਾਂਗ ਦਿੱਤੀ, ਸਾਨੂੰ ਬਜ਼ੁਰਗ ਨੇ ਉਠਾ ਦਿੱਤਾ, ਉੱਠੋ ਬਈ, ਲੇਟ ਹੋ ਕੇ ਲੇਟ ਹੋ ਗਏ। ਉਹ ਸਹੀ ਜਾਗ ਜੂਗ ਪਿਆ ਤੇ ਅਸੀਂ ਕਿਹਾ ਨੀਂਦ ਬੜੀ ਆਉਂਦੀ ਹੈ, ਗੱਲ ਕੀ ਹੈ, ਅੱਗੇ ਤਾਂ ਆਪਾਂ ਉੱਠ ਖੜੀ ਦਾ ਵੀ ਅੱਜ ਜ਼ਿਆਦਾ ਨੀਂਦ ਆਉਂਦੀ ਹੈ। ਚਲੋ ਤੁਰ ਪਿਆ ਸੀ, ਇੱਕ ਘੰਟਾ ਪਹਿਲਾਂ ਪਹੁੰਚ ਗਿਆ ਉੱਥੇ।
ਤੱਲਣ ਸਾਹਿਬ।
ਹਾਂਜੀ, ਉੱਥੇ ਕੋਈ ਵੀ ਹੈ ਨਾ, ਕੋਈ ਭਾਈ ਜਾਂ ਕੋਈ ਨਾ ਉੱਠਿਆ ਉੱਥੇ, ਮਤਲਬ ਕੋਈ ਗ੍ਰੰਥੀ ਸਾਹਿਬ ਨੇ ਨਾ ਕੋਈ ਪ- ਪਾਠ ਸ਼ੁਰੂ ਕੀਤਾ।
ਅੱਛਾ ਜੀ। ਅੱਛਾ।
ਤੇ ਜਦੋਂ ਅਸੀਂ ਪਹੁੰਚੇ ਤੇ ਅਸੀਂ ਕਿਹਾ ਅੱਜ ਮੇਲਾ ਕੈਂਸਲ ਲੱਗਦਾ। ਪੰਜ ਕੁ ਵਜੇ ਉਹ ਆ ਗਏ ਅਹ ਪਾਠੀ ਸਾਹਿਬ ਗਏ, ਜਿਨ੍ਹਾਂ ਨੇ ਟਾਈਮ ਲਿਖਣਾ ਸੀ, ਸੈਕਟਰੀ ਸਾਹਿਬ।
ਹੂੰ।
ਕਹਿੰਦੇ ਕਾਕਾ ਅੱਜ ਕਿੱਦਾਂ ਪਹਿਲੇ ਪਹੁੰਚੇ ਆ ਕੇ?
ਹੂੰ ਹੂੰ।
ਮੈਂ ਕਿਹਾ ਤੁਸੀਂ ਲੇਟ ਹੋਏ ਆ, ਅਸੀਂ ਤਾਂ ਟਾਈਮ ਨਹੀਂ ਪਹੁੰਚੇ ਆ। ਉਹ ਕਹਿੰਦਾ ਕਾਕਾ ਅੱਜ ਤਾਂ ਟਾਈਮ ਹੀ ਨਹੀਂ ਹੋਇਆ, ਕਹਿੰਦਾ ਟਾਈਮ ਆ ਹੋ ਗਿਆ।
ਅੱਛਾ।
ਅਸੀਂ ਓਹੋ, ਅੱਜ ਅਸੀਂ ਸਾਨੂੰ ਕਿੱਦਾਂ ਬਜ਼ੁਰਗ ਦੇ। ਉਹ ਬਾਅਦ 'ਚ ਪਤਾ ਲੱਗਾ ਵੀ ਸਾਨੂੰ ਦੋ ਘੰਟੇ ਪਹਿਲੇ ਭੇਜਤਾ ਉਹਨੇ ਕੁੱਕੜ ਦਾ ਕਰਕੇ।
ਤੇ ਕੁੱਕੜ ਦੀ ਆ ਕੇ ਘਰ ਧੌਣ ਨਹੀਂ ਮਰੋੜੀ?
ਕੁੱਕੜ ਦੀ ਰੌਣਕ ਕੀ ਬਣਾਉਣੀ, ਸਾਨੂੰ ਬਸ ਇਹ ਹੋ ਗਿਆ, ਗੁੱਸਾ ਬੜਾ ਹੁੰਦਾ ਸੀ।